ਘੋਲੀਆ ਟੀਵੀ ਲਾਈਵ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਜੀ। ਤਾਂ ਅੱਜ ਆਪਾਂ ਆਏ ਆ ਪਿੰਡ ਘੋਲੀਆ ਕਲਾਂ ਵਿਖੇ, ਜਿੱਥੇ ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਵੱਲੋਂ ਖੂਨਦਾਨ ਦਾ ਕੈਂਪ ਲਗਾਇਆ ਗਿਆ। ਤਾਂ ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ ਅਤੇ ਹੋਰ ਬਹੁਤ ਨੌਜਵਾਨਾਂ ਨੇ ਖੂਨਦਾਨ ਕਰਕੇ ਇਸ ਕੈਂਪ ਵਿੱਚ ਆਪਣਾ ਸਹਿਯੋਗ ਦਿੱਤਾ। ਤਾਂ ਹਾਂਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਦੇ ਪ੍ਰਧਾਨ ਜੀ ਨਾਲ।
ਹੁਣ ਗੱਲਬਾਤ ਕਰਦੇ ਹਾਂ ਗੁਰੂ ਰਾਮਦਾਸ ਕਲੱਬ ਇਹਨਾਂ ਦੇ ਪ੍ਰਧਾਨ ਨਾਲ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਬਲੱਡ ਦਾਨ ਕੀਤਾ?
ਹਾਂਜੀ।
ਕਿੰਨੀ ਵਾਰ ਦਾਨ ਕੀਤਾ?
ਮੈਂ 11ਵੀਂ 12ਵੀਂ ਹੋ ਗਿਆ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਹੈ ਜੀ, ਮਹਾਰਾਜ ਨੇ ਜਿਸ ਨੂੰ ਵੀ ਤੰਦਰੁਸਤ ਸਰੀਰ ਬਖਸ਼ਿਆ ਹੈ ਤੇ ਉਹ ਆਪਣਾ ਖੂਨਦਾਨ ਵੱਧ ਤੋਂ ਵੱਧ ਕਰਨ। ਸਭ ਤੋਂ ਵੱਡਾ ਦਾਨ ਖੂਨਦਾਨ ਆ। ਜਿੰਨੇ ਨੌਜਵਾਨ ਆ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰਨ ਤੇ ਮਨੁੱਖਾਂ ਦੀ ਜਾਨ ਬਚਾਉਣ। ਕਿਸੇ ਟਾਈਮ ਵੀ ਜ਼ਰੂਰਤ ਪੈ ਸਕਦੀ ਹੈ, ਆਪਣਾ ਦਿੱਤਾ ਹੋਇਆ ਬਲੱਡ ਕਿਸੇ ਨੂੰ ਚੜੂਗਾ ਤੇ ਕਿਸੇ ਦੀ ਜਾਨ ਬਚ ਸਕਦੀ ਆ ਤੇ ਕਿਸੇ ਦੀ ਵੱਧ ਵੀ ਸਕਦੀ ਆ।
ਹੋਰ ਕਿੰਨੇ ਕੁ ਨੌਜਵਾਨਾਂ ਨੇ ਖੂਨਦਾਨ ਕਰ ਚੁੱਕੇ ਆ?
10-12 ਹੋ ਗਏ ਜੀ, ਹਜੇ ਹੋਰ ਆ ਰਹੇ ਆ, ਫੋਨ ਕੀਤਾ ਜਵਾਨਾਂ ਨੇ।
ਤੇ ਇਹ ਜਿਹੜੀ ਡਾਕਟਰਾਂ ਦੀ ਟੀਮ ਹੈ ਕਿੱਥੋਂ ਆਈ ਹੈ?
ਇਹ ਮੋਗੇ ਤੋਂ ਆਈ ਹੈ ਜੀ। ਬਹੁਤ ਵਧੀਆ ਡਾਕਟਰ ਹੈ ਜੀ, ਬਹੁਤ ਵਧੀਆ ਟੀਮ ਹੈ
ਤੇ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇਹ ਤੁਸੀਂ ਖੂਨਦਾਨ ਕੈਂਪ ਲਾਇਆ, ਕਿੰਨਵਾਂ ਲਗਾਇਆ?
ਇਹ ਲਗਭਗ ਚੌਥਾ ਪੰਜਵਾਂ ਹੈ ਜੀ।
ਚੌਥਾ ਪੰਜਵਾਂ ਹੋ ਚੁੱਕਿਆ।
ਹਾਂਜੀ।
ਠੀਕ ਹੈ। ਤੇ ਪਿੰਡ ਵੱਲੋਂ ਕਿਵੇਂ ਸਹਿਯੋਗ ਮਿਲਦਾ?
ਪਿੰਡ ਵੱਲੋਂ ਇਹ ਸਾਰਾ ਇਹ ਜਿਹੜਾ ਆਪਾਂ ਕੈਂਪ ਲਾਇਆ ਹੈ, ਕਲੱਬ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲਾਇਆ ਗਿਆ ਜੀ।
ਠੀਕ ਹੈ। ਤੇ ਜਿਹੜੇ ਵੀ ਨੌਜਵਾਨ ਖੂਨਦਾਨ ਕਰਦੇ ਆ ਉਹਨਾਂ ਨੂੰ ਜਿੱਦਾਂ ਆਪਾਂ ਐਨਰਜੀ ਵਾਸਤੇ ਵੀ ਕੀ ਦੇ ਰਹੇ ਆ ਖਾਣ ਪੀਣ ਵਾਸਤੇ ਜਦੋਂ ਬਲੱਡ ਦਾਨ ਕਰਕੇ ਹਟਦੇ?
ਫਰੂਟ ਆ ਜੀ, ਕੇਲੇ ਆ, ਦੁੱਧ ਆ, ਜਿੰਨੇ ਮਰਜ਼ੀ ਖਾਣ।
ਠੀਕ ਹੈ।
ਵਾਧੂ ਪਏ ਆਪਣੇ ਕੋਲ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਦੀ।
ਠੀਕ ਹੈ। ਤੇ ਤੁਹਾਡੇ ਪਿੰਡ ਦੇ ਤਾਂ ਨੌਜਵਾਨ ਆਉਂਦੇ ਆ ਖੂਨਦਾਨ ਕਰਨ, ਤੇ ਬਾਹਰੋਂ ਪਿੰਡ ਤੋਂ ਜਾਂ ਕੋਈ ਹੋਰ ਦੂਰੋਂ ਵੀ ਆਉਂਦੇ ਆ ਕੋਈ?
ਨਹੀਂ, ਅਸੀਂ ਅਪੀਲ ਕੀਤੀ ਹੈ ਜੀ ਤੇ ਆ ਰਹੇ ਆ।
ਠੀਕ ਹੈ।
ਫੋਨ ਹੋਇਆ ਉਹਨਾਂ ਨਾਲ, ਕਨੈਕਟ ਹੋਇਆ।
ਠੀਕ ਹੈ ਜੀ, thank you.
ਧੰਨਵਾਦ ਜੀ।
ਹੁਣ ਚੱਲਿਆ?
ਨਹੀਂ ਨਹੀਂ, ਬਸ।
ਜੋ ਵੀ ਨੌਜਵਾਨ ਖੂਨਦਾਨ ਕਰਦਾ ਸੀ, ਉਸ ਨੂੰ ਖੂਨਦਾਨ ਕਰਨ ਤੋਂ ਬਾਅਦ ਕੇਲੇ ਅਤੇ ਠੰਡਾ ਦੁੱਧ ਦਿੱਤਾ ਜਾਂਦਾ ਸੀ। ਜੋ ਵੀ ਨੌਜਵਾਨ ਖੂਨਦਾਨ ਕਰਨ ਆਉਂਦੇ ਸੀ, ਉਹਨਾਂ ਦਾ ਡਾਕਟਰਾਂ ਵੱਲੋਂ ਪੂਰੀ ਜਾਣਕਾਰੀ ਲੈ ਕੇ ਖੂਨ ਲਿੱਤਾ ਜਾਂਦਾ ਸੀ। ਡਾਕਟਰ ਸਾਹਿਬਾਨਾਂ ਵੱਲੋਂ ਮਰੀਜ਼ ਦਾ ਬਹੁਤ ਵਧੀਆ ਢੰਗ ਨਾਲ ਅਤੇ ਬੜੇ ਆਰਾਮ ਨਾਲ ਖੂਨ ਲਿੱਤਾ ਜਾਂਦਾ ਸੀ ਅਤੇ ਮਰੀਜ਼ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ ਸੀ। ਜੋ ਵੀ ਨੌਜਵਾਨ ਖੂਨਦਾਨ ਕਰਦਾ ਸੀ, ਉਹਨਾਂ ਨੂੰ ਸਮਾਜ ਸੇਵੀ ਕਲੱਬ ਵੱਲੋਂ ਅਤੇ ਸਮੂਹ ਡਾਕਟਰਾਂ ਵੱਲੋਂ ਪ੍ਰਸ਼ੰਸਾ ਪੱਤਰ ਵੀ ਦਿੱਤਾ ਜਾਂਦਾ ਸੀ। ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਵੱਲੋਂ ਜੋ ਵੀ ਨੌਜਵਾਨ ਖੂਨਦਾਨ ਕਰਦਾ ਸੀ, ਉਹਨਾਂ ਦਾ ਬੜੇ ਵਧੀਆ ਢੰਗ ਨਾਲ ਧਿਆਨ ਰੱਖਿਆ ਜਾਂਦਾ ਸੀ ਅਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਂਦੀ ਸੀ। ਤਾਂ ਬਹੁਤ ਸਾਰੇ ਨੌਜਵਾਨਾਂ ਨੇ ਖੂਨਦਾਨ ਕੀਤਾ, ਤਾਂ ਉਹ ਆਪਾਂ ਉਹਨਾਂ ਚੋਂ ਇੱਕ ਵੀਰ ਨਾਲ ਗੱਲਬਾਤ ਕਰਦੇ।
ਘੋਲੀਆ ਕਲਾਂ ਜੀ।
ਤੇ ਕਿੰਨਵੀਂ ਵਾਰ ਬਲੱਡ ਦਾਨ ਕੀਤਾ ਤੁਸੀਂ?
ਦੂਸਰੀ ਵਾਰ।
ਹੁਣ ਕੀ ਮਹਿਸੂਸ ਕਰ ਰਹੇ ਹੋ?
ਕੋਈ ਨਹੀਂ, ਵਧੀਆ, ਨਾਰਮਲ ਹੈ, ਓਕੇ ਰਿਪੋਰਟ।
ਠੀਕ ਹੈ, ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਆ ਸਿੱਖਿਆ ਕਿ ਇਹੋ ਜਿਹੇ ਕੰਮ ਕਰਨੇ ਚਾਹੀਦੇ, ਇਹੋ ਜਿਹੇ ਕੰਮ ਲਈ ਅੱਗੇ ਆਉਣਾ ਚਾਹੀਦਾ ਹਮੇਸ਼ਾ। ਅੱਜ ਕੱਲ੍ਹ ਦੇ ਨੌਜਵਾਨ ਇਹ ਜਿਹੇ ਕੰਮ ਨੂੰ ਦੇਖ ਕੇ ਡਰ ਜਾਂਦੇ, ਪਤਾ ਨਹੀਂ ਕੀ ਹੋ ਜਾਊ। ਕੁਛ ਵੀ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ ਹੁੰਦੀ, ਨਾਰਮਲ ਇਨਸਾਨ ਰਹਿੰਦਾ ਏ। ਹਾਲਾਂਕਿ ਜਿਹੜਾ ਚੱਲ ਬਿਮਾਰ ਆ, ਉਹ ਬੰਦੇ ਨੂੰ ਨਹੀਂ ਇਹ ਚੀਜ਼ ਤੋਂ ਦੂਰ ਰਹਿਣਾ ਚਾਹੀਦਾ, ਪਰ ਜਿਹੜਾ ਬੰਦਾ ਨਾਰਮਲ ਆ, ਸਵਸਥ ਆ, ਕੋਈ ਮੈਡੀਸਨ ਨਹੀਂ ਚੱਲ ਰਹੀ, ਉਹ ਇਨਸਾਨ ਨੂੰ ਇਹ ਕੰਮ ਤੋਂ ਜ਼ਰੂਰ ਅੱਗੇ ਆਉਣਾ ਚਾਹੀਦਾ।
ਠੀਕ ਹੈ ਜੀ, thank you.
ਤਾਂ ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਵੀਰ ਦੀ ਸਮਾਈਲ ਤੋਂ ਉਹਨਾਂ ਨੂੰ ਕਿੱਦਾਂ ਲੱਗ ਰਿਹਾ ਖੂਨਦਾਨ ਕਰਕੇ। ਅਤੇ ਵੀਰ ਜੀ ਨੇ ਇਹ ਸੰਦੇਸ਼ ਦਿੱਤਾ ਕਿ ਸਾਰੇ ਵੱਧ ਤੋਂ ਵੱਧ ਖੂਨਦਾਨ ਕਰੋ ਅਤੇ ਜਿੱਥੇ ਵੀ ਤੁਹਾਨੂੰ ਖੂਨਦਾਨ ਕਰਨ ਦਾ ਮੌਕਾ ਮਿਲਦਾ ਹੈ ਤਾਂ ਖੂਨਦਾਨ ਜ਼ਰੂਰ ਕਰੋ।
ਦੱਸਣਗੇ।
ਹਾਂਜੀ ਬਾਈ, ਕੀ ਨਾਮ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਪ੍ਰੋਗਰਾਮ ਸੀ ਅੱਜ ਦਾ?
ਇੱਥੇ ਆਪਣਾ ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਖੂਨਦਾਨ ਕੈਂਪ ਲਗਾਇਆ ਗਿਆ ਸੀ ਤੇ ਇਹ ਚੌਥਾ ਜੀ।
ਕਿੰਨਾ ਖੂਨਦਾਨ? ਕਿੰਨੇ ਕੁ ਨੌਜਵਾਨਾਂ ਨੇ ਸਾਥ ਦਿੱਤਾ ਜੀ?
ਕਾਫੀ ਜਵਾਨਾਂ ਨੇ ਸਾਥ ਦਿੱਤਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਸੰਦੇਸ਼ ਆਪਾਂ ਇਹੀ ਦੇਣਾ ਚਾਹੁੰਦੇ ਹਾਂ ਜੀ, ਖੂਨਦਾਨ ਕੈਂਪ ਮਹਾਂਦਾਨ ਹੈ, ਸਭ ਤੋਂ ਵੱਧ ਇਹ ਦਾਨ ਕਰਨਾ ਚਾਹੀਦਾ। ਨੌਜਵਾਨ ਜਿਸ ਦਾ ਵੀ ਸਰੀਰ ਤੰਦਰੁਸਤ ਹੈ, ਮਹਾਰਾਜ ਨੇ ਚੜ੍ਹਦੀ ਕਲਾ ਦੇ ਵਿੱਚ ਸਰੀਰ ਬਖਸ਼ਿਆ ਹੈ, ਵੱਧ ਤੋਂ ਵੱਧ ਜਵਾਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਜਾਨ ਬਚ ਸਕੇ।
ਪਿੰਡ ਵੱਲੋਂ ਕਿੰਨਾ ਕੁ?
ਪਿੰਡ ਵੱਲੋਂ ਸਾਨੂੰ ਕਾਫੀ ਸਹਿਯੋਗ ਮਿਲਿਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਸੁਖਵੀਰ ਸਿੰਘ ਜੀ। ਆਪਣੇ ਅੱਜ ਪਿੰਡ ਕੈਂਪ ਲਗਾਇਆ ਗਿਆ, ਉਹਦੇ ਵਿੱਚ ਲੋਕਾਂ ਨੇ ਬਹੁਤ ਚੜ੍ਹ ਕੇ ਵੱਧ ਕੇ ਸਹਿਯੋਗ ਦਿੱਤਾ ਜੀ।
ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰਕੇ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।